ਤੁਸੀਂ ਭਾਈ ਵੀਡੀਓ ਬਣਾ ਕੇ ਕੀ ਲੈ?
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਨਹੀਂ ਕੁਛ।
ਚਾਬੀ ਡਿੱਗੀ ਜਾ ਕੋਲੇ ਖੜ ਕੇ। ਕਿਹੜੇ ਪਿੰਡ ਦੇ ਜੀ? ਖੋਸਾ ਰਣਧੀਰ ਦੇ।
ਕਰਨਪਾਲ ਸਿੰਘ।
ਕਰਨਪਾਲ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ? ਕਿੱਥੋਂ ਆਇਆ ਸੀ, ਕਿੱਥੇ ਜਾ ਰਹੇ ਸੀ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀ ਜੀ, ਖੋਸਾ ਨੂੰ ਜਾਣਾ ਸੀ ਅਸੀਂ।
ਅੱਛਾ ਜੀ।
ਤੇ ਰਾਹ ਦੇ ਵਿੱਚ ਗਾਂ ਮਰੀ ਪਈ।
ਠੀਕ ਹੈ ਜੀ।
ਗਾਂ ਤੋਂ ਵਿੱਚ ਵੱਜ ਕੇ ਗੱਡੀ ਪਲਟੀ।
ਠੀਕ ਹੈ ਜੀ।
ਤੇ ਸਾਰਾ ਪਰਿਵਾਰ ਸੀ ਸਾਡਾ, ਤਿੰਨ ਅਸੀਂ ਭਰਾ ਸੀ ਦੋ, ਇੱਕ ਸਾਡੀ ਨੂੰਹ ਸੀ, ਪੁੱਤ ਸੀ ਦੋ ਦੋ ਸਾਡੇ, ਤੇ ਕੁੜੀ ਗੁੜਗਾਈ ਹੋਰ ਵੀ ਸੀ ਦੋ ਸਾਡੇ, ਚਾਰ ਪੰਜ ਹੋਰ ਸੀ।
ਜੀ। ਠੀਕ ਹੈ ਜੀ। ਸਥਿਤੀ ਠੀਕ ਹੈ ਜੀ ਹੁਣ? ਸਾਰੇ ਠੀਕ ਹੈ?
ਹਾਂਜੀ, ਸਾਡੇ ਸੱਟਾਂ ਤੇ ਬਸ।
ਚਲੋ, ਵਾਹਿਗੁਰੂ ਮਿਹਰ ਕਰਨਗੇ। ਤੇ ਬੱਚੇ ਕਿੰਨੇ ਸੀ?
ਬੱਚੇ ਸਾਡੇ ਸੀਗੇ ਚਾਰ ਬੱਚੇ ਸੀ ਸਾਡੇ ਟੋਟਲ, ਦੋ ਤਾਂ ਉਹ ਹਾਂ, ਦੋ ਨਿੱਕੇ ਸੀ, ਦੋ ਸਾਰਾ ਪਰਿਵਾਰ ਹੀ ਸੀ, ਤਿੰਨ ਭਰਾ ਸੀ, ਤਿੰਨਾਂ ਦੇ ਜਵਾਕ ਸੀ।
ਅੱਛਾ ਜੀ। ਬਾਕੀ ਘਰ ਦਾ ਪੂਰਾ ਪਰਿਵਾਰ ਹੀ ਸੀਗਾ? ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਜਾਨਵਰ ਤੁਰੇ ਫਿਰਦੇ?
ਇੱਦਾਂ ਜਾਨਵਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਇੱਕ ਵੇਰੀ ਨਹੀਂ ਮੇਰੇ 'ਚ ਗਾਂ ਵੱਜੀ ਜੀ, ਮੈਂ ਵੀ ਡਰਾਈਵਰੀ ਕਰਦਾ ਜੀ, ਹਾਂਜੀ, ਆਹ ਸੱਟ ਵੀ ਮੇਰੇ ਵੱਜੀ ਵੀ ਹੈ, ਮੈਂ ਵੀ ਡਰਾਈਵਰੀ ਕਰਦਾ। ਇਹਨਾਂ ਦਾ ਤਾਂ ਮੈਂ ਕਹਿੰਦਾ ਵੀ ਬੁੱਚੜਖਾਨਾ ਲੱਗਣਾ ਚਾਹੀਦਾ। ਗਾਈਆਂ ਹਿੰਦੂ ਭਰਾ ਦਾ ਕਹਿੰਦੇ ਆ ਵੀ ਸਾਡੀ ਮਾਤਾ ਜੀ, ਪਰ ਮਾਤਾ ਮੰਨਦੇ ਅਸੀਂ ਮਾਤਾ, ਪਰ ਜੀ ਮਾਤਾ ਕੀ ਕਰੂ, ਦੱਸ ਕਿੰਨਾ ਨੁਕਸਾਨ ਕਰੋਗੇ? ਬੰਦੇ ਦੀ ਜ਼ਿੰਦਗੀ ਨਾਲ ਤਾਂ ਕੋਈ ਚੀਜ਼ ਵੱਡੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਬੰਦੇ ਹੁਣ ਦੱਸੋ ਵੀ ਮੁੰਡੇ ਦੀ ਮੌਤ ਹੋ ਗਈ ਜੀ।
ਹਾਂਜੀ।
ਹਾਂਜੀ, ਮੁੰਡੇ ਦੀ ਮੌਤ ਹੋ ਗਈ, ਡਰਾਈਵਰ ਦੀ ਮੌਤ ਹੋ ਗਈ। ਉਹ ਤਾਂ ਦੱਸੋ ਉਸ ਕਿੱਥੇ ਭਰਵਾਈ ਹੋਊ ਸਾਰੀ ਜ਼ਿੰਦਗੀ?
ਬਿਲਕੁਲ।
ਉਹ ਬੰਦੇ ਨਾਲ ਤਾਂ ਦੱਸ ਕੀ ਕਰੂ ਬੰਦਾ ਉਹ, ਉਹਦੇ ਜਵਾਕ ਹੀ ਨਿੱਕੀਆਂ ਨਿੱਕੀਆਂ ਦੋ ਗੁੱਡੀਆਂ ਉਹਦੇ। ਕੀ ਬੰਦਾ ਕਰੂਗਾ ਬੰਦੇ ਦੇ ਨਾਲ ਤਾਂ? ਮੈਂ ਤਾਂ ਕਹਿੰਦਾ ਇਹਨਾਂ ਦਾ ਨਾ ਗੌਰਮੈਂਟ ਨੂੰ ਆਰਾ ਹੀ ਲਾਉਣਾ ਚਾਹੀਦਾ। ਤੀਜੀ ਵਾਰ ਮੈਂ ਡਰਾਈਵਰ ਚਲਾਉਂਦਾ, ਤੀਜੀ ਵਾਰ ਮੇਰਾ ਐਕਸੀਡੈਂਟ ਗਾਂ ਦੇ ਨਾਲ।
ਬਹੁਤ ਮਾੜੀ ਗੱਲ ਹੈ। ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਜੀ।
ਦਾਅਵੇ ਤਾਂ ਬਹੁਤ ਕਰਦੀਆਂ ਜੀ, ਫੰਡ ਵੀ ਕਰਦੀਆਂ, ਫੰਡ ਵੀ ਕਰਦੀਆਂ। ਸਭ ਕੋਈ ਕਹਿੰਦੇ ਗਊ ਸ਼ਾਸਤਰ ਲੈਂਦੇ ਆ, ਗਊ ਸ਼ਾਸਤਰ ਲੈਂਦੇ ਆ, ਬੀਮਾ ਲੈਂਦੇ।
ਜੋਤ ਕੌਰ।
ਮਨਜੋਤ, ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਖੁਦ ਸਰਨਪ੍ਰੀਤ।
ਤੇ ਅੱਜ ਕਿੰਨੇ ਵਜੇ ਗਏ ਸੀ ਸਵੇਰੇ ਤੁਸੀਂ?
ਅਸੀਂ ਸਵੇਰ 9 ਵਜੇ ਗਏ ਹਾਂ।
ਤੇ ਹੁਣ ਇਸ ਟਾਈਮ ਤੁਹਾਡੇ ਕਿੰਨੇ ਕਿੰਨੇ ਮੈਂਬਰ ਆ ਜਿਹੜੇ ਸੱਟਾਂ ਲੱਗੀਆਂ ਜਿਹਨਾਂ ਨੂੰ?
ਅਸੀਂ 16 12 ਜਾਣੇ ਹੈਗੇ ਆ, 16 ਤੋਂ 16 ਜਾਣੇ ਸੀਗੇ ਗੱਡੀ ਦੇ ਵਿੱਚ, ਛੜੇ ਬੱਚੇ।
ਤੇ ਤੁਹਾਨੂੰ ਪਤਾ ਲੱਗਾ ਕਿ ਕਾਹਦੇ 'ਚ ਵੱਜੀ ਗੱਡੀ ਜੀ?
ਗੱਡੀ ਵੱਜੀ ਨਹੀਂ, ਗਾਂ ਦਾ ਐਕਸੀਡੈਂਟ ਹੋਇਆ ਸੀਗਾ, ਮਤਲਬ ਡੈਥ ਹੋਈ ਵੀ ਸੀ ਗਾਂ ਦੀ, ਤੇ ਉਹਦੇ ਤੋਂ ਗੱਡੀ ਕੰਟਰੋਲ ਨਹੀਂ ਹੋਈ, ਆਊਟ ਆਫ ਕੰਟਰੋਲ ਹੋ ਗਈ ਕਰਕੇ ਗੱਡੀ ਪਲਟੀ ਖਾ ਗਈ।
ਤੇ ਬਾਕੀ ਸਾਰੇ ਮੈਂਬਰ ਠੀਕ ਆ, ਸੱਟਾਂ ਹੀ ਲੱਗੀਆਂ?
ਸਾਰਿਆਂ ਦੇ ਸੱਟਾਂ ਲੱਗੀਆਂ, ਸਾਰਿਆਂ ਦੇ, ਕਿਸੇ ਦੇ ਬੈਕ ਤੇ ਕਿਤੇ, ਕਿਸੇ ਦੇ ਕਿੱਥੇ।
ਤੇ ਡਰਾਈਵਰ ਦੀ ਕੰਡੀਸ਼ਨ ਪਤਾ ਕੁਝ ਜੀ?
ਨਹੀਂ।
ਮੇਰੇ ਹਿਸਾਬ ਦੇ ਜਾਣਕਾਰੀ, ਇੱਕ ਹਾਦਸਾ ਹੋਇਆ ਹੈ, ਕੀ ਇਹ ਸਾਰਾ ਹਾਦਸਾ, ਕਿੱਥੋਂ ਆਇਆ ਸੀ, ਕੀ?
ਬਹੁਤ ਹੀ ਮੰਦਭਾਗੀ ਘਟਨਾ ਜੀ ਜਿਹੜੀ ਇਹ ਕਿ ਕਿਉਂਕਿ ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ। ਅਤੇ ਜਿਹੜਾ ਕਿ ਮੈਂ ਗੱਲ ਕਰਾਂ, ਇਹ ਪਰਿਵਾਰ ਖੋਸਿਆਂ ਤੋਂ ਸੀਗਾ ਅਤੇ ਜਿਹੜਾ ਕਿ ਸਰਹੰਦ ਯਾਤਰਾ ਵਾਸਤੇ ਗਿਆ ਸੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ, ਅਤੇ ਜਿਹੜੇ ਕਿ ਉੱਥੋਂ ਵਾਪਸ ਪਿੰਡਾਂ ਨੂੰ ਵਾਪਸ ਜਾ ਰਹੇ ਸੀ ਕਿ ਜਿਹੜਾ ਕਿ ਆਪਣਾ IT ਦੇ ਕੋਲੇ ਆ ਕੇ ਇੱਕ ਅਵਾਰਾ ਪਸ਼ੂ ਸੀ, ਜਿਹੜੀ ਗਾਂ ਇੱਕਦਮ ਮੂਹਰੇ ਆ ਗਈ, ਜਿਹੜਾ ਕਿ ਡਰਾਈਵਰ ਕਹਿ ਲਓ ਜੋ, ਕਿਉਂਕਿ ਐਡਾ ਵੱਡਾ ਪਸ਼ੂ ਆ ਕੇ ਮੂਹਰੇ ਵੱਜੇ, ਸੰਤੁਲਨ ਤਾਂ ਆਟੋਮੈਟਿਕ ਹੀ ਗੱਡੀ ਦਾ ਵਿਗੜ ਜਾਂਦਾ ਵਾ, ਅਤੇ ਜਿਹੜਾ ਕਿ ਉਹ ਗੱਡੀ ਇੰਨੀ ਕੁ ਜ਼ੋਰ ਨਾਲ ਘੁੰਮ ਗਈ ਕਿ ਗੱਡੀ ਉਲਟ ਗਈ, ਅਤੇ ਜਿਹੜੇ ਕਿ 10-12 ਜਿੰਨੇ ਵੀ ਯਾਤਰੀ ਸੀਗੇ, ਭੈਣਾਂ ਸੀ, ਬੱਚੇ ਸੀ, ਵੀਰ ਸੀਗੇ, ਅਤੇ ਉਹਨਾਂ ਦੇ ਬਹੁਤ ਸੱਟਾਂ ਲੱਗੀਆਂ। ਅਤੇ ਉਸ ਤੋਂ ਬਾਅਦ ਜਿਹੜਾ ਕਿ ਡਰਾਈਵਰ ਦੀ ਇੱਥੇ ਆ ਕੇ ਜੀ ਮੌਕੇ 'ਤੇ ਡੈਥ ਹੋ ਗਈ ਆ ਅਤੇ ਉਹਨੂੰ ਮੋਰਚਰੀ ਵਿੱਚ ਰੱਖਿਆ ਗਿਆ, ਅਤੇ ਬਾਕੀਆਂ ਦੇ ਗੰਭੀਰ ਸੱਟਾਂ ਲੱਗੀਆਂ, ਜਿਹੜਾ ਕਿ ਜ਼ਿਆਦਾ ਸੱਟਾਂ ਜਿਹਦੇ ਹੋਣਗੀਆਂ ਉਹਨਾਂ ਨੂੰ ਹੁਣ ਰੈਫਰ ਕੀਤਾ ਜਾਊਗਾ।
ਬੱਚੇ ਵੀ ਸੀਗੇ ਜੀ?
ਬੱਚੇ ਵੀ ਸੀਗੇ ਜੀ, ਬੱਚਿਆਂ ਦੇ ਵੀ ਸੱਟਾਂ ਲੱਗੀਆਂ ਵਾ, ਭੈਣਾਂ ਦੇ ਵੀ ਸੱਟਾਂ ਲੱਗੀਆਂ, ਜਿਹੜੇ ਵੀਰ ਆ ਉਹਨਾਂ ਦੇ ਵੀ ਸੱਟਾਂ ਲੱਗੀਆਂ, ਕਿ ਤਕਰੀਬਨ ਜਿੰਨੇ ਵੀ ਸੀਗੇ ਟੈਂਪੂ ਟਰੈਵਲ ਦੇ ਵਿੱਚ ਹਰੇਕ ਦੇ ਸੱਟ।
ਮੇਰੇ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਅਵਾਰਾ ਜਾਨਵਰਾਂ ਦੇ ਉੱਤੇ ਜਿਹੜਾ ਜਿਹੜਾ ਇੱਦਾਂ ਕਾਰਨ ਲੋਕਾਂ ਦੇ ਹਾਦਸੇ ਹੋ ਰਹੇ ਆ।
ਦੇਖੋ ਜੀ, ਇਹ ਤਾਂ ਹੁੰਦਾ ਹੀ ਆਇਆ ਜੀ, ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਜਿੱਥੇ ਤੱਕ ਕਿ ਪ੍ਰਸ਼ਾਸਨ ਵੀ ਪੂਰਾ ਕੰਟਰੋਲ ਕਰ ਰਿਹਾ ਵਾ, ਜਿੱਥੇ ਕਿ ਕਹ ਲਓ ਹੁਣ ਪਿੰਡਾਂ ਦੇ ਵਿੱਚ ਵੀ ਕਣਕਾਂ ਲੱਗੀਆਂ ਹੋਈਆਂ ਵਾ, ਕਿ ਜਿਹੜੇ ਕਿ ਪਿੰਡਾਂ ਵਾਲੇ ਵੀ ਵੀਰ ਆ ਸਾਡੇ, ਉਹ ਵੀ ਕਈ ਵਾਰੀ ਟਰਾਲੀਆਂ ਭਰ ਕੇ ਇੱਥੇ ਸ਼ਹਿਰ ਵਿੱਚ ਛੱਡ ਜਾਂਦੇ ਆ। ਜਦੋਂ ਬਾਕੀ ਆਈ ਹੋਵੇ ਤਾਂ ਜੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦੇ ਆ ਜਾਂ ਉਹ ਪਰਿਵਾਰ ਜਾਣਦਾ ਵਾ, ਬਹੁਤ ਮੰਦਭਾਗੀ ਘਟਨਾ ਹੈ।
ਬਾਕੀ ਮਰੀਜ਼ਾਂ ਦੀ ਕੀ ਸਥਿਤੀ ਹੈ ਜੀ, ਤੁਸੀਂ ਲੈ ਕੇ ਆਏ ਹੋ?
ਕਿੱਦਾਂ ਜੀ?
ਬਾਕੀ ਮਰੀਜ਼ਾਂ ਦੀ ਕੀ ਸਥਿਤੀ ਹੈ?
ਬਾਕੀ ਮਰੀਜ਼ਾਂ ਦੀ ਸਥਿਤੀ ਠੀਕ ਆ ਜੀ, ਤਕਰੀਬਨ ਸੱਟਾਂ ਜ਼ਰੂਰ ਉਹਨਾਂ ਦੇ ਗੰਭੀਰ ਲੱਗੀਆਂ ਵੀ ਆ ਤੇ ਜਿਹੜੇ ਕਿ ਇੱਕ ਦੋ ਦੇ ਜ਼ਿਆਦਾ ਲੱਗੀਆਂ, ਉਹਨਾਂ ਨੂੰ ਰੈਫਰ ਕੀਤਾ ਜਾਊਗਾ।
ਠੀਕ।
ਮੇਰਾ ਨਾਮ ਜਤਿੰਦਰ ਸਿੰਘ ਹੈ ਵੀਰੇ।
ਜਤਿੰਦਰ ਸਿੰਘ ਜੀ, ਕੀ ਹਾਦਸਾ ਹੋਇਆ ਤੁਹਾਡੇ ਨਾਲ?
ਅਸੀਂ ਸਰਹੰਦ ਤੋਂ ਆਏ ਸੀ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਨੂੰ ਜਾ ਰਹੇ ਸੀ।
ਠੀਕ ਹੈ ਜੀ।
ਅਤੇ ਮੂਹਰੇ ਗਾਂ ਆ ਗਈ ਜੀ।
ਜੀ।
ਗਾਂ ਦੇ ਕਰਕੇ ਜਿਹੜੀ ਗੱਡੀ ਪਲਟਣ ਲੱਗ ਗਈ ਜੀ ਉਹਦੇ।
ਕਿੰਨੇ ਜਾਣੇ ਸੀ ਤੁਸੀਂ ਗੱਡੀ 'ਚ?
ਅਸੀਂ ਘਰ ਦੇ ਫੈਮਿਲੀ ਮੈਂਬਰ ਸੀਗੇ ਸਾਰੇ, 12-13 ਜਾਣੇ ਸੀਗੇ ਜੀ।
ਅੱਛਾ, ਇਹ ਕਿੱਥੇ ਹਾਦਸਾ ਹੋਇਆ?
ਹਾਦਸਾ ਹੋਇਆ ਜੀ ITI ਦੇ ਲੰਘ ਕੇ ਹੋਇਆ। ਉੱਥੇ ਸਾਨੂੰ ਪਤਾ ਨਹੀਂ ਲੱਗਾ, ਦੱਸਦੇ ਆ ਵੀ ਗਾਂ ਅੱਗੇ ਆਈ ਕਰਕੇ ਉਹ ਪਲਟੇ ਲਾਗੇ ਕਰਕੇ ਉਸ ਤਰ੍ਹਾਂ ਮੇਰੇ ਇੱਥੇ ਇੱਕ ਪਾਸੇ ਸੱਟ ਲੱਗ ਗਈ, ਅਵਾਰਾ ਜਾਨਵਰ ਦੇ ਕਾਰਨ, ਹਾਂਜੀ ਹੋਈ।
ਅਵਾਰਾ ਜਾਨਵਰ ਦੇ ਕਾਰਨ, ਪਸ਼ੂ ਦੇ ਕਾਰਨ ਹੋਇਆ। ਤੇ ਹੁਣ ਕਿਵੇਂ ਸਥਿਤੀ ਤੁਹਾਡੀ, ਠੀਕ ਹੈ?
ਹੁਣ ਸਥਿਤੀ ਮੇਰਾ ਇੱਧਰਲਾ ਪਾਸੇ 'ਤੇ ਸੱਟ ਲੱਗੀ ਵੀ ਆ ਜਾਂ ਵਿੱਚੋਂ ਜੀ।
ਠੀਕ ਹੈ ਜੀ।
ਪਾਸਾ ਲਿਆ ਨਹੀਂ ਜਾਂਦਾ, ਜਾਣੀ ਕਿ ਇਹ ਪ੍ਰੋਬਲਮ ਆ ਮੈਨੂੰ।
ਹੱਸਦੇ ਖੇਡਦੇ ਆਏ ਆ ਜੀ ਸਾਰੇ ਰਾਹ। ਜਦੋਂ ਇੱਥੇ ਮੋਗੇ ਅਸੀਂ ਆਏ ਆ, ਇਹਨਾਂ ਨੇ ਸਾਨੂੰ ਪਤਾ ਲੱਗਾ ਵੀ ਮੋਗੇ ਸਾਡੇ ਦੇ ਵਿੱਚ ਕੀ ਵੱਜੀ ਆ, ਗਾਂ ਵੱਜੀ ਆ, ਗਾਂ ਮਰੀ ਸੀਗੀ, ਰੱਬ ਜਾਣੇ, ਸਾਨੂੰ ਨਹੀਂ ਪਤਾ ਲੱਗਾ ਜੀ ਕੀ ਸੀਗਾ।
ਗਾਂ ਮਰੀ ਪਈ ਸੀਗੀ ਰੋਡ 'ਤੇ ਜੋ ਅਵਾਰਾ, ਉਹਦੇ 'ਚ ਗੱਡੀ ਇੱਕਦਮ ਵੱਜੀ ਅਤੇ ਉਹ ਤੋਂ ਬਾਅਦ ਗੱਡੀ ਪਲਟ ਗਈ।
ਅੱਛਾ ਜੀ। ਜੀ। ਜੀ।
ਫਿਰ ਸਾਨੂੰ ਉਹ ਤੋਂ ਬਾਅਦ ਪਤਾ ਨਹੀਂ ਲੱਗਿਆ ਕੀ ਹੋਇਆ ਕੀ ਨਹੀਂ। ਯਾਨੀ ਕਿ ਸਾਡੇ ਬਚਤ ਰਹੀ ਸਾਡੇ ਪਰਿਵਾਰ ਦੀ ਤਾਂ ਸਾਰਾ ਪਰਿਵਾਰ ਹੀ ਸੀਗੇ।
ਸਾਰਾ ਪਰਿਵਾਰ ਹੀ ਇਕੱਠਾ ਸੀਗਾ, ਸਾਰਾ ਪਰਿਵਾਰ ਹੀ ਗਿਆ ਸੀਗਾ ਜੀ ਸਰਹੰਦ।
ਠੀਕ ਹੈ ਜੀ।
ਸਾਰਾ ਇਸ਼ਨਾਨ ਕਰਨ ਗਏ ਸੀ, ਆਪਦੇ ਤਿੰਨੇ ਭਰਾ ਸੀ, ਸਾਡੀ ਫੈਮਿਲੀ ਸੀ, ਸਾਰੇ ਬੱਚੇ ਸੀਗੇ।
ਠੀਕ ਹੈ।
ਇੱਕ ਸਾਡੇ ਨਾਲ ਕੰਮ ਕਰਨ ਵਾਲੇ ਸੀ, ਸਾਡੇ ਕੰਮ ਕਰਦੇ ਆ, ਫੈਮਿਲੀ ਮੈਂਬਰ ਹੀ ਆ ਸਾਡੇ।
ਕਿੰਨੇ ਕੁ ਜਾਣੇ ਸੀ ਟੈਂਪੂ ਟਰੈਵਲ?
12 13,
ਅਸੀਂ ਤਕਰੀਬਨ 14 ਕੁ ਜਣੇ ਸੀਗੇ।
14 15 ਜਾਂ
ਇੱਕ ਇਹ ਵੀ ਸਾਡੇ ਰਿਸ਼ਤੇਦਾਰ ਹੀ ਸੀਗੇ ਨਾਲ।
ਜੀ।
15 16 ਜਾਣੇ ਸੀ।
15 16 ਸਾਡੇ ਸੱਟਾਂ ਫੇਟਾਂ ਤਾਂ ਵੱਜੀਆਂ ਜੀ।
ਅੱਛਾ ਜੀ।
ਹੁਣ ਦੇਖਦੇ ਹਾਂ ਕਿਵੇਂ ਹੁੰਦਾ ਜੀ।
ਤੇ ਡਰਾਈਵਰ ਦੀ ਕੀ ਸਥਿਤੀ ਹੈ?
ਨਹੀਂ, ਡਰਾਈਵਰ ਦਾ ਜੀ ਮੈਨੂੰ ਪਤਾ ਨਹੀਂ, ਸਾਨੂੰ ਕੁਛ ਦੱਸਿਆ ਨਹੀਂ ਡਰਾਈਵਰ ਬਾਰੇ। ਅਤੇ ਉਹ ਕਹਿੰਦੇ ਵੀ ਉਹ ਵੀ ਸੱਟਾਂ ਵੱਜੀਆਂ, ਪਰ ਪਤਾ ਨਹੀਂ, ਉਹ ਸਾਨੂੰ ਉੱਧਰੋਂ ਪਤਾ ਕਰਨਾ ਪਊ ਹਸਪੀਟਲ 'ਚੋਂ।
ਹੁਣ ਸਥਿਤੀ ਕੀ ਤੁਹਾਡੀ?
ਹੁਣ ਠੀਕ ਆ, ਕੇਰਾਂ ਸੱਟਾਂ ਜ਼ਿਆਦਾ ਜੀ।
ਕੇਰਾ ਹੁਣ ਲੱਗ ਗਿਆ ਜੀ, ਟਾਂਕੇ ਵਗੈਰਾ ਤਾਂ ਲਾਤੇ ਹੁਣ ਸਾਡੇ ਇਹਨਾਂ ਨੇ ਟਰੀਟਮੈਂਟ ਦਿੱਤੀ ਆ।
ਤੇ ਹੁਣ ਸਰਕਾਰੀ ਹਸਪਤਾਲ 'ਚ, ਪ੍ਰਾਈਵੇਟ 'ਚ ਲੈ ਕੇ ਚੱਲੇ ਇਹਨਾਂ ਨੂੰ।
ਹੁਣ ਪ੍ਰਾਈਵੇਟ ਜਾ ਰਹੇ ਹੁਣ ਅਸੀਂ।
ਬਾਕੀ ਸਾਰੇ ਇੰਜਰਡ ਸੀਗੇ।
ਤੇ ਕਿੰਨੇ ਕੁ ਜ਼ਖਮੀ ਹੋਣਗੇ ਉਹਦੇ 'ਚ?
ਬਾਕੀ ਸਾਰੇ ਜ਼ਖਮੀ ਸੀ, ਇੱਕ ਬ੍ਰੌਟ ਡੈਡ ਸੀ।
ਤੇ
ਕਿੰਨੀ ਕੁ ਉਮਰ ਸੀ ਜਿਹਦੀ ਡੈਥ ਹੋਈ ਹੈ?
ਉਹਨਾਂ ਦੀ ਉਮਰ ਹੋਊਗੀ 35-40 ਦੇ ਵਿੱਚ।
ਟੋਟਲ ਪੇਸ਼ੈਂਟ ਦੇ ਮਰੀਜ਼ਾਂ ਦੇ ਵਿੱਚੋਂ ਬੱਚੇ ਕਿੰਨੇ ਤੇ ਲੇਡੀਜ਼ ਕਿੰਨੀਆਂ ਜੀ?
ਦੋ ਬੱਚੇ ਸੀਗੇ, ਲੇਡੀਜ਼ ਵੀ ਸੀ, ਬਾਕੀ ਮੇਲ ਵੀ ਸੀ ਵਿੱਚ।
ਓਕੇ।
ਅੱਛਾ, ਕੁਛ ਪਤਾ ਲੱਗਾ ਮਾੜਾ ਮੋਟਾ ਕਿ ਐਕਸੀਡੈਂਟ ਕਿਵੇਂ ਹੋਇਆ ਕੀ?
ਉਹ ਕਹਿ ਰਹੇ ਕਿ ਗਾਏ ਉਹਨਾਂ ਦੇ ਸਾਹਮਣੇ ਆ ਗਈ ਸੀ।
ਅੱਛਾ ਜੀ। ਤੇ ਕਾਹਦੇ 'ਤੇ ਸੀ ਇਹ?
ਇਹ ਟੈਂਪੂ ਟਰੈਵਲ 'ਤੇ।